ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਦਿਖਾਉਣੀ ਆ, ਹੋਮ ਬਰੀਡ ਬਾਈ ਦੀ ਝੋਟੀ ਆ, ਗੱਭਣ ਆ, ਸੂਣ ਚ ਕੁਝ ਕੁ ਦਿਨ ਬਾਕੀ। ਤੇ ਬਾਕੀ ਵੀਰ ਜੀ ਆਪਾਂ ਗੱਲ ਕਰੀਏ ਜਾਨਵਰਾਂ ਦੀ, ਪਸ਼ੂ ਰੱਖੇ ਵੇ ਚਾਰ ਪੰਜ ਕੀ, ਬਾਕੀ ਜਿਹੜੀ ਬਰੀਡ ਵੀਰ ਘਰੇ ਹੀ ਤਿਆਰ ਕਰ ਰਿਹਾ ਰਿਹਾ, ਚੰਗੇ ਸੀਮਨ, ਕੱਲੇ ਕੱਲੇ ਜਾਨਵਰ ਦਾ ਰਿਕਾਰਡ ਬਾਈ ਦਾ ਸਾਂਭਿਆ ਵਾ। ਸੋ ਨਗ ਜ਼ਰੂਰ ਪੰਜ ਸੱਤ ਆ ਤੇ ਇਹਨਾਂ ਦੇ ਵਿੱਚੋਂ ਇੱਕ ਹੈਗੀ ਆ ਮੱਝ, ਇਹ ਬਾਈ ਨੇ ਸੇਲ ਕਰਨੀ। ਇਹਦੇ ਬਾਰੇ ਪੁੱਛਦੇ ਆ ਕੀ ਡਿਟੇਲ ਹੈ ਇਹਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਦਲਜੀਤ ਸਿੰਘ ਹੈ ਜੀ, ਪਿੰਡ ਤਲਵੰਡੀ ਮੱਝੂਕੇ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਆ ਗਿਆ, ਪਿੰਡ ਆ ਗਿਆ ਬਿੱਲੀ ਤਲਵੰਡੀ ਮੱਝੂ ਕੇ ਨਜ਼ਦੀਕ ਆ ਜੀ।
ਹਾਂਜੀ, ਮੱਝੂਕੇ ਜੀ, ਨੇੜੇ ਭਦੌੜ ਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਅਠਾਨਵੇਂ ਅੱਠ ਇਕਿਆਸੀ ਜੀ ਚੌਂਹਠ ਸੱਤ ਚੁਰੰਜਾ ਜੀ।
ਅਠਾਨਵੇਂ ਅੱਠ ਇਕਿਆਸੀ ਚੌਂਹਠ ਸੱਤ ਚੁਰੰਜਾ।
ਚੌਂਹਠ ਸੱਤ ਚੁਰੰਜਾ ਜੀ। ਹਾਂਜੀ।
ਜਿਹੜੀ ਵੀਰ ਆਪਾਂ ਝੋਟੀ ਦੇਖ ਰਹੇ ਆ ਵੀ ਤੇਰੇ ਜਾਨਵਰ ਦੇਖਿਆ ਪਸ਼ੂ ਪੰਜ ਸੱਤ ਕੀ ਹੈ ਵੀ ਚੰਗੇ ਰੱਖੇ ਹੋਇਆ ਫਿਰ ਹੈਂ।
ਹਾਂ, ਬਹੁਤ ਚੰਗੀ ਮੱਝ ਆ ਵੀਰ ਜੀ ਇਹ।
ਵੀ ਕਹਿੰਦਾ ਪਰ ਨਾਲ ਆਪਣਾ ਸ਼ੌਂਕ ਆ ਵੀ ਸ਼ੌਂਕ ਨਾਲ ਜਾਨਵਰ ਜ਼ਿਆਦਾ ਹੋ ਜੇ ਤਾਂ ਇੱਕ ਅੱਧਾ ਵਿੱਚੋਂ ਵੇਚ ਦਿੰਦੇ ਆ।
ਹਾਂ ਜੀ, ਬਸ ਇਹ ਇਹੀ ਮੱਝ ਆਪਾਂ ਸੇਲ ਕਰਨੀ ਹੈ ਜੀ, ਕੱਟੀਆਂ ਤੇ ਨਹੀਂ ਜੀ ਵੇਚਣੀਆਂ ਇਹਦੀਆਂ।
ਅੱਛਾ, ਕੱਟੀਆਂ ਵੇਚਣੀ, ਇਹਦੀ ਆਪਾਂ ਬਰੀਡ ਮੰਨ ਲਾ ਰੱਖ ਲਈ।
ਹਾਂ ਜੀ, ਬਰੀਡ ਦੋ ਕੱਟੀਆਂ ਹੈਗੀਆਂ ਜੀ ਇਹਦੀਆਂ।
ਇਹ ਹੁਣ ਸੂਆ ਕਿਹੜਾ ਸੂ ਰਹੀ ਆ?
ਇਹ ਵੀਰ ਜੀ ਚੌਥਾ ਸੂਆ ਸੂ ਰਹੀ ਆ ਹੁਣ ਜੀ।
ਅੱਛਾ, ਚੌਥਾ ਸੂਆ ਹੁਣੇ ਸੂ ਰਹੀ
ਕਹਿਣ ਨੂੰ ਤਾਂ ਭਲਾ ਆਪਾਂ ਤੀਜਾ ਕਹਿ ਦਈਏ, ਪਰ ਹੈ ਚੌਥਾ ਜੀ।
ਜੀ। ਇਹ ਆਪ ਕਿਹੜੇ ਟੀਕੇ ਦੀ ਆ ਗਈ, ਯਾਦ ਆ ਕੁਛ?
ਟੀਕੇ ਦੀ ਨਹੀਂ ਜੀ।
ਅੱਛਾ, ਵੈਸੇ ਹੀ ਘਰੇ ਆਪਾਂ ਜਿਵੇਂ ਨਾਰਮਲ ਟੀਕੇ ਭਰਾ ਕੇ ਰੱਖ ਲੈਂਦੇ ਆ।
ਹਾਂ ਵੀ ਘਰੇ, ਹਾਂ ਜੀ, ਹਾਂ ਵੀ, ਹਾਂ ਜੀ, ਹਾਂ ਜੀ।
ਅੱਛਾ, ਕਹਿੰਦਾ ਮੈਂ ਚੰਗੀ ਨਿਕਲੀ ਦੁੱਧ ਨੂੰ, ਫਿਰ ਆਪਾਂ ਗਾਹਾਂ ਬੱਚੇ ਹੁਣ ਸੀਮਨਾ ਟੀਕਿਆਂ ਦਾ ਗਾਹਾਂ ਹੀ ਗੌਰ ਕਰਨ ਲੱਗ ਗਏ ਹੁਣ।
ਹਾਂ ਜੀ, ਹਾਂ ਜੀ, ਇਹ ਇੱਕ ਪਹਿਲਾਂ ਤਾਂ ਐਮ ਚੁਰੰਜਾ ਦੀ ਕੱਟੀ ਹੈ ਜੀ।
ਅੱਛਾ
ਹਾਂ, ਜਿਹੜੀ ਉਹ ਕੱਟੀ ਭਰਾਈ ਵੀ ਟੀਕਾ ਜੀ।
ਅੱਛਾ, ਉਹ ਕੋਨੇ 'ਚ ਖੜੀ ਐ ਐਮ ਚੁਰੰਜਾ ਦੀ।
ਹਾਂ ਜੀ, ਹਾਂ, ਉਹ ਐਮ ਚੁਰੰਜਾ ਦੀ ਹੈ ਜੀ।
ਅੱਛਾ, ਨਾਲ ਜਿਹੜੀ ਖੜੀ ਆ ਉਹ ਵੀ ਇਸੇ ਦੀ ਹੈਗੀ।
ਹਾਂ, ਉਹ ਵੀ ਇਸੇ ਦੀ ਹੈ ਜੀ।
ਅੱਛਾ, ਇੱਕ ਇੱਕ ਸੂਏ ਦਾ ਕੱਟਾ ਸੀਗਾ ਜੀ।
ਉਹ ਇੱਕ ਸੂਏ ਦਾ ਕੱਟਾ ਸੀਗਾ ਜੀ।
ਤੇ ਅੱਜ ਇਹਦੇ ਦਿਨ ਕਿੰਨੇ ਰਹਿ ਗਏ ਸੂਣ 'ਚ?
ਇਹਦਾ ਪੂਰਾ ਵੀਰ ਜੀ ਹਫ਼ਤਾ ਰਹਿ ਗਿਆ ਜੀ ਹੁਣ।
ਅੱਛਾ, ਇੱਕ ਹਫ਼ਤਾ ਸੂਣ ਦੇ ਵਿੱਚ ਇਹਦਾ ਬਾਕੀ ਪਿਆ।
ਹਾਂਜੀ।
ਤੇ ਹੁਣ ਸੀਮਨ ਕਿਹੜਾ ਲੱਗਿਆ ਇਹਦੇ?
ਸੀਮਨ ਦੇ ਵੀਰ ਜੀ ਇਹ ਸਰਕਾਰੀ ਸੀਮਨ ਹੀ ਲੱਗਿਆ ਬਾਈ ਜੀ।
ਅੱਛਾ, ਸਰਕਾਰੀ ਸੀਮਨ ਹੀ ਲੱਗਿਆ ਵਾ।
ਹਾਂਜੀ।
ਵੈਸੇ ਆਪਾਂ ਮੰਨ ਲਾ ਕਨਫਰਮ ਨਹੀਂ ਉਹ ਕਰਦਾ ਹੀ ਕਿਹੜਾ ਵੀ ਸਟਰਾ ਹੋਊਗਾ ਘਰੇ ਸਾਂਭਿਆ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਪਿਛਲੀ ਵਾਰ ਕਿੰਨਾ ਕੁ ਦਿੱਤਾ ਇਹਨੇ ਆਪਣੇ ਕੋਲੇ?
ਦੁੱਧ ਵੀਰ ਜੀ ਇਹਦੇ ਸਤਾਰਾਂ ਲੀਟਰ ਚੋਇਆ ਜੀ ਆਪਾਂ, ਇਹ ਚ ਪਾਈਆ ਵੀ ਇੱਧਰ ਨਹੀਂ ਹੋਊਗਾ ਜੀ, ਪੂਰਾ ਸਤਾਰਾਂ ਦਾ ਸਤਾਰਾਂ ਹੀ ਚੋਇਆ ਜੀ।
ਅੱਛਾ, ਕਹਿਣ ਦਾ ਭਾਵ ਆਪਾਂ ਕਿਲੋਆਂ 'ਚ ਲਾ ਕੇ ਚੱਲੀਏ ਵੀ ਸੋਲਾਂ ਕਿਲੋ ਤੋਂ ਪਲੱਸ ਦੁੱਧ ਆਪਣਾ ਚੋਇਆ ਵਾ।
ਹਾਂਜੀ ਹਾਂਜੀ। ਪੂਰਾ ਸਤਾਰਾਂ ਚੋਇਆ ਜੀ।
ਅੱਛਾ, ਸਤਾਰਾਂ ਕਿਲੋਆਂ 'ਚ ਚੋਇਆ ਵਾ।
ਹਾਂ ਹਾਂਜੀ, ਕਹਿਣ ਨੂੰ ਚਾਹੇ ਵੀਹ ਕਹਿ ਦਈਏ, ਪਰ ਹੈ ਸਤਾਰਾਂ ਹੀ ਜੀ ਇਹਦਾ ਵੀ।
ਅੱਛਾ, ਵੀ ਸਤਾਰਾਂ ਕਿਲੋ ਦੁੱਧ ਆਪਣਾ ਪਿਛਲੇ ਤੀਜੇ ਸੂਏ ਦਾ ਚੋਇਆ ਵਾ।
ਚੋਇਆ ਜੀ, ਹਾਂਜੀ।
ਇਹ ਹੁਣ ਹੈਗਾ ਗਿਆ ਸਰਕਾਰੀ ਐਚ ਐਲ ਡੀ ਸੀਮਨ ਤੋਂ ਗੱਭਣ ਗਈ।
ਹਾਂਜੀ।
ਤੇ ਰੇਟ ਵਾਲੀ ਇਹਦਾ ਕੀ ਰਹੂਗਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਮਾ ਚੀਜ਼ ਦੇ ਹਿਸਾਬ ਦੇ ਨਾਲ ਹੀ ਹੋਊਗਾ, ਕੋਈ ਇਹ ਤਾਂ ਨਹੀਂ ਬਾਹਲਾ ਵੀ ਤਿੰਨ ਚਾਰ ਲੱਖ ਮੰਗ ਲਿਆ।
ਹਾਂ ਜੀ, ਰੇਟ ਦਾ ਆਪਣਾ ਫਿਕਸ। ਨਹੀਂ ਨਹੀਂ ਵੀਰ ਜੀ, ਰੇਟ ਆਪਣਾ ਫਿਕਸ ਹੀ ਹੋਊਗਾ ਜੀ।
ਮੰਨ ਲਾ ਕਹਿੰਦੇ ਦੋ ਚਾਰ ਹਜ਼ਾਰ ਮਾਨਤਾਨ ਕਰ ਦਾਂਗੇ ਬੰਦੇ ਦਾ
ਹਾਂ ਜੀ, ਹਾਂ, ਬਸ ਲੈਣ ਦੇਣ ਵਾਲੀ ਗੱਲ ਹੀ ਹੋਊਗੀ, ਉਹ ਚਾਹੇ ਨਹੀਂ ਗਈ ਵੀ ਆਪਣਾ ਵੀ ਦਸ ਪੰਦਰਾਂ ਹਜ਼ਾਰ ਦਾ ਵਿੱਚ ਵੀ ਉਹ।
ਜੀ। ਤੇ ਬਾਕੀ ਇਹਦੀ ਗੱਲ ਕਰੀਏ ਵੀ ਥਣਾ ਥੁਣਾ ਚੋਣ ਚਵਾ ਦੀ।
ਵੀਰੇ ਇੱਕ ਨੰਬਰ ਆ ਜੀ।
ਅੱਛਾ, ਕਹਿੰਦਾ ਆਪਾਂ ਦੋ ਜਣੇ ਬਹਿ ਕੇ ਚੋ ਕੇ ਦੇਖੇ ਕਿ ਨਹੀਂ ਦੇਖੀ?
ਹਾਂ ਜੀ, ਹਾਂ ਜੀ। ਵੀਰ ਜੀ, ਕੋਈ ਇਹਨੂੰ ਮਹਿੰਗੀ ਦਾ ਕਹਿ ਸਕਦਾ, ਪਰ ਇਹਦੇ 'ਚ ਕੋਈ ਉਹ ਨਹੀਂ ਗਾ ਜੀ, ਕੋਈ ਹੱਥ ਹੱਥ ਧਰਾਊ ਨਹੀਂ ਕਿਸੇ ਪਾਸਿਓਂ।
ਅੱਛਾ ਅੱਛਾ, ਰੇਟ ਤਾਂ ਜ਼ਰੂਰ ਚੰਗਾ ਆ ਜਾਊਗਾ,
ਹਾਂ, ਰੇਟ ਦਾ ਜ਼ਰੂਰ ਕਹਿ ਦੂ ਵੀ ਅਗਲਾ ਮਹਿੰਗੀ ਹੈਗੀ, ਪਰ ਹਾਂਜੀ,
ਪਰ ਕਹਿਣ ਦਾ ਭਾਵ ਵੀ ਜਦੋਂ ਵਾਲੇ ਦੇ ਘਰੇ ਚੱਲੀ ਕੋਈ ਇਹ ਨਹੀਂ ਕਹੂਗਾ ਵੀ ਯਾਰ ਪੈਸੇ ਗਲਤ ਚੀਜ਼ ਤੇ ਲੱਗ ਗਏ
ਹਾਂ ਵੀ ਮੈਂ ਕੋਈ ਇਹ 'ਚ ਕੋਈ ਨੁਕਸ ਨਹੀਂ ਕੱਢ ਸਕਦਾ ਜੀ ਵੀ ਮੱਝ ਦੇ ਵਿੱਚ ਕੋਈ ਆਹ ਚੀਜ਼ 'ਚ ਨੁਕਸ ਆ। ਸਿੰਗਾ ਪੱਖੋਂ ਦੇਖ ਲਓ ਜੀ, ਥਣਾ ਪੱਖੋਂ ਦੇਖ ਲਓ, ਚਾਰ
ਜੀ। ਤੇ ਫਿਰ ਦੋ ਜਣੇ ਬਹਿ ਕੇ ਚੋਕੇ ਦੇਖੀਏ ਕਿ ਨਹੀਂ ਦੇਖੀ?
ਨਹੀਂ, ਦੋ ਨਹੀਂ ਜੀ, ਇਕੱਲਾ ਹੀ ਚੋਣਾ ਜੀ।
ਅੱਛਾ, ਇਕੱਲੇ ਹੀ ਚੋਨੇ ਆ।
ਮੈਂ ਇਕੱਲਾ ਜੀ, ਹੁਣ ਬੁੜੀਆਂ ਬੁੜੀਆਂ ਚੋਲਾ, ਮੈਂ ਵੀ ਚੋਲਾ।
ਮੰਨ ਲਾ ਜਿਹੜੇ ਹਿਸਾਬ ਨਾਲ ਸੋਲਾਂ ਸਤਾਰਾਂ ਕਿਲੋ ਦੁੱਧ ਮੈਂ ਚਲੀ ਜਾਵੇ, ਵੀ ਉਹਨੂੰ ਚਾਹੇ ਦੋ ਜਣੇ ਬਹਿ ਕੇ ਚੋਣਾ ਵੈਸੇ ਚਾਹੀਦਾ ਚੰਗੀ ਚੀਜ਼ ਨੂੰ
ਹਾਂਜੀ। ਨਹੀਂ, ਮੈਂ ਫਿਰ ਹੋਇਆ ਪਰਿਵਾਰ ਹੀ ਛੋਟਾ ਜੀ, ਹੁਣ ਕੀ ਕਰੀਏ, ਘਰੇ ਬੁੜੀਆਂ ਕਰਕੇ ਬੁੜੀਆਂ ਚੋ ਲੈਂਦੀਆਂ ਜਾਂ ਫਿਰ ਮੈਂ ਚੋ ਲੈਂਦਾ।
ਜੀ। ਵੀ ਕਹਿੰਦਾ ਵਾ ਉਹ ਥਾਣਾ ਥੁਣੇ ਵੱਲੋਂ ਓਕੇ ਆ ਜਮਾ
ਮੈਂ ਕਿਹਾ ਜੀ ਧਾਰ ਐ ਪੈਂਦੀ ਆ ਜਿਵੇਂ ਦੂਜੇ ਘਰੇ ਸੁਣੂਗੀ, ਇੰਨੀ ਧਾਰ ਇਹਦੀ ਉਹ ਆ ਜੀ।
ਤੋਰੀ ਬਾਤ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਚੌਥਾ ਸੂਆ ਜੈਨੂਅਨ ਝੋਟੀ ਸੂ ਰਹੀ ਹੈ। ਇਹ ਨਹੀਂ ਗੱਲ ਸੂਏ ਦਾ ਫਰਕ ਵੀ ਹੋਊਗਾ ਵਿੱਚ। ਤੇ ਬਾਕੀ ਕੱਦ ਕਾਠ, ਪਤਲੀ ਚਮੜੀ ਤੇ ਚੰਗੇ ਦੁੱਧ ਵਾਲਾ ਪੀਸ ਆ, ਤੇ ਬਾਕੀ ਰੁੱਤ ਬਹੁਤ ਚੰਗੀ ਆ ਰਹੀ ਆ। ਕਹਿੰਦਾ ਭਾਵ ਆਪਾਂ ਐਤਕੀ ਬਾਈ ਅੰਦਾਜ਼ਾ ਇਹ ਲਾਈਏ ਵੀ ਸਤਾਰਾਂ ਤੋਂ ਬਾਹਰ ਦੀ ਉਮੀਦ ਹੈਗੀ ਆ ਫਿਰ।
ਹਾਂ ਵੀਰੇ, ਹੋ ਹੋ ਸਕਦਾ ਅਠਾਰਾਂ ਉੱਨੀ ਵੀ ਦੇ ਸਕਦੇ ਸੇਵਾ ਦੇ ਹਿਸਾਬ ਨਾਲ ਜੀ।
ਪਰ ਕਹਿੰਦਾ ਭਾਵ ਇਹਨੂੰ ਸਾਂਭਣ ਵਾਲਾ ਬੰਦਾ ਚਾਹੀਦਾ ਵੀ ਇਹਨੇ ਦੁੱਧ ਵਾਲਾ ਦਾਬੀ ਬਾਰ ਨੇਰੇ ਕਰ ਦੇਣੇ ਆ।
ਹਾਂ ਜੀ, ਸਾਂਭਣ ਵਾਲਾ ਜੀ। ਹਾਂਜੀ ਹਾਂਜੀ।
ਸੋ ਬਾਕੀ ਯਾਰ ਸਿੰਗ ਮੂੰਹ ਮੱਥਾ ਝੋਟੀ ਦਾ, ਕਹਿਣ ਦਾ ਭਾਵ ਕੋਈ ਮਾਈਨਸ ਪੁਆਇੰਟ ਤਾਂ ਹੈ ਨਹੀਂ। ਸੋ ਇਦਾਂ ਦੇ ਝੋਟੇ ਆਪਾਂ ਨੂੰ ਦੇਖਣ ਨੂੰ ਮੇਲੇ ਤੇ ਮਿਲਦੀਆਂ ਹੈਗੀਆਂ। ਸੋ ਜਿਹੜਾ ਆਪਾਂ ਕਹਿੰਦੇ ਤੇਈ ਚੌਵੀ ਪੱਚੀ ਕਿਲੋ ਦੁੱਧ, ਉਹ ਸਾਂਭ ਸੰਭਾਲ, ਬਾਕੀ ਜੋ ਵੀ ਟ੍ਰੀਟਮੈਂਟ ਉਹਨਾਂ ਦਾ ਹੁੰਦਾ ਆਪਾਂ ਨਹੀਂ ਜਾਣਦੇ, ਵੀ ਉਸ ਹਿਸਾਬ ਨਾਲ ਸਾਂਭਣੀ ਹੋਵੇ ਝੋਟੀ ਵੀਹ ਤੋਂ ਪਾਰ ਵਾਲੀ ਬਾਈ ਜੀ ਹੈਗੀ ਆ। ਸੋ ਬਾਕੀ ਬਾਡੀ ਬਣਤਰ ਰੋਕੀ ਵੀਰੇ ਮਾੜਾ ਜਿਹਾ ਨੂੰ, ਤੇ ਬਾਕੀ ਥਣਾਂ 'ਚ ਆਪਾਂ ਗੈਪ ਦਿਖਾ ਦਈਏ। ਸੋ ਦੇਖੋ ਥਣਾਂ 'ਚ ਸਪੇਸ ਦੇਖੋ, ਕਿਆ ਬਾਤਾਂ ਆ। ਤੁਸੀਂ ਅਗਾੜੀ ਪਿਛਾੜੀ ਦੇਖ ਸਕਦੇ ਹੋ, ਤੇ ਬਾਕੀ ਨਾੜਾ ਵਗੈਰਾ, ਤੇ ਜਿਉਂ ਜਿਉਂ ਸੂਣ ਦੇ ਨੇੜੇ ਜਾਊਗੀ ਤਾਂ ਉਦੋਂ ਇਹਨੇ ਅਠਾਈ ਦੇਣੀ ਆ ਹਨਾ। ਤੇ ਮੇਨ ਗੱਲ ਕੋਈ ਸਾਤੀ ਕੁੰਬਲਾ ਵੀ ਝੋਟੀ ਦੇ ਹੈ ਨਹੀਂ ਹੈ।
ਹਾਂਜੀ ਹਾਂਜੀ। ਨਾ ਜੀ ਨਾ, ਪੂਰਾ ਐਂ ਪੂਰੀ ਠੰਡੀ ਸੀਲ ਆ ਜੀ ਐਂ ਲੈ।
ਸੋ ਜਿਹੜੀ ਆ ਝੋਟੀ ਦਾ ਸਕਰੀਨਸ਼ਾਟ ਮਾਰ ਕੇ ਵਿੱਚ ਬਥੇਰੇ ਫੇਕ ਵੀਡੀਓ ਬਣਨਗੀਆਂ, ਆਮ ਆਪਾਂ ਫੀਡ ਫੈਕਟਰੀ ਦੇ ਫੋਟੋ ਲੱਗੀ ਦੇਖਦੇ ਆ ਪੋਸਟਰ ਤੇ, ਉਹ ਬਾਡੀ ਬਣਤਰ ਆ ਜਿਹੜੀ ਮੋਹਰਾ ਕਹਿ ਦਿੰਦੇ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸੋ ਸਿੰਗ ਸੁੰਗ ਦੇਖ, ਰੋਕੀ ਮਾੜਾ ਸਿੰਗ ਦਿਖਾ ਦਈਏ ਯਾਰ, ਕਾਲਾ ਰੰਗ ਬਿਲਕੁਲ ਜਾਮਣ ਵਰਗਾ।
ਮੈਂ ਉਹਨਾਂ ਨਾਲ ਪਹਿਲਾਂ ਵੀ ਗੱਲ ਕਰੀ ਵੀਡੀਓ 'ਚ, ਕੋਈ ਮਹਿੰਗੀ ਦਾ ਜ਼ਰੂਰ ਕਹਦੇ ਜੀ, ਪਰ ਕੋਈ ਇਹ 'ਚ ਕੋਈ ਨੁਕਸ ਨਹੀਂ ਕੱਢ ਸਕਦਾ।
ਹਾਂ, ਚੀਜ਼ ਦਾ ਮੰਨ ਕੇ ਚੱਲ ਵੀ ਹੱਥ ਤੇਰਾ ਤਾਂ ਹੈ ਹੀ ਨਹੀਂ ਹਨਾ।
ਹਾਂਜੀ ਹਾਂ, ਵੀ ਐ ਨਹੀਂ ਕਿਸੇ ਪਾਸੋਂ ਕਿਸੇ ਐ ਨੀ ਵੀ ਹੱਥ ਧਰਾਊ ਨਹੀਂ ਬੰਦਾ, ਕੋਈ ਐ ਕਹਿ ਨਹੀਂ ਸਕਦਾ ਵੀ ਆਹ ਚੀਜ਼ ਇਹ 'ਚ ਘਾਟ ਹੈ।
ਬਾਕੀ ਕਹਿੰਦਾ ਭਾ ਫਿਰ ਆਪਾਂ ਬਰੀਡ ਵੀ ਚੰਗੀ ਇਹ ਤੋਂ ਲੈ ਲਈ ਹਨਾ।
ਹਾਂਜੀ ਹਾਂਜੀ, ਆਪਾਂ ਲੈ ਲਈ ਦੋ।
ਸੋ ਬਾਕੀ ਯਾਰ ਕਹਿੰਦੇ ਵੀ ਪਿੰਡ ਦਾ ਘੀਰਾ ਪਤਾ ਲੱਗ ਜਾਂਦਾ, ਬਾਈ ਦੇ ਪਸ਼ੂ ਦੇਖ ਕੇ ਪਤਾ ਲੱਗਦਾ ਵੀ ਸ਼ੌਂਕ ਆ ਬਾਈ ਨੂੰ, ਸ਼ੌਂਕ ਦੇ ਨਾਲ ਹੀ ਇਹੋ ਜਿਹੇ ਪਸ਼ੂ ਸਾਂਭੇ ਜਾਂਦੇ ਆ ਹਨਾ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬੋਲ ਜੀ ਬਾਈ ਆਪਣਾ ਦਾ।
ਮੋਬਾਈਲ ਨੰਬਰ ਅਠਾਨਵੇਂ ਅੱਠ ਇਕਿਆਸੀ ਜੀ ਚੌਂਹਠ ਸੱਤ ਚੁਰੰਜਾ ਜੀ।
ਅਠਾਨਵੇਂ ਅੱਠ ਇਕਿਆਸੀ ਚੌਂਹਠ।
ਸੱਤ ਚੁਰੰਜਾ ਜੀ।
ਸੋ ਪਿੰਡ ਤਲਵੰਡੀ, ਜ਼ਿਲ੍ਹਾ ਬਰਨਾਲਾ, ਆਪਣਾ ਭਦੌੜ ਤੇ ਮੱਝੂਕੀ ਬਿੱਲੀ ਨਜ਼ਦੀਕ ਆ ਗਈ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤਾਂ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।